ਭੁੱਖੇ ਤਿਹਾਏ ਫੱਟੜਾਂ ਨੂੰ, ਸੂਰਬੀਰਾਂ ਨੂੰ ਕਰਕੇ ਬੰਦ ਤੇ ਸਾਧ ਸੰਗਤ ਅਟਕ ਜੇਲ੍ਹ ਪਹੁੰਚਾਇਆ ਜਾਣਾ ਹੈ। ਇਸ ਤੋਂ ਪਹਿਲਾਂ ਚੱਲਣ ਵਾਲੀ ਟਰੇਨ ਦੇ ਵਿੱਚ ਇੱਕ ਗੁਰੂ ਕਾ ਲਾਲ ਗਿਆ, ਉਹ ਟਰੇਨ ਤੇ ਚੜ੍ਹਿਆ, ਉਹ ਹਸਨ ਅਬਦਾਲ ਪੰਜਾ ਸਾਹਿਬ ਜਾ ਕੇ, ਜਿੱਥੇ ਮੈਨੇਜਰ ਪ੍ਰਤਾਪ ਸਿੰਘ, ਜਥੇਦਾਰ ਕਰਮ ਸਿੰਘ ਤੇ ਗੁਰੂ ਕੀ ਸੰਗਤ, ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ ਹੋਇਆ ਸੀ, ਆਸਾ ਦੀ ਵਾਰ ਦਾ ਪਾਠ ਹੋ ਰਿਹਾ ਸੀ, ਅੰਮ੍ਰਿਤ ਵੇਲੇ ਧੁਰ ਕੀ ਬਾਣੀ ਪੜ੍ਹਦੇ ਸੀ, ਚਿੱਤ ਲਾ ਕੇ ਗੁਰੂ ਬਾਗ ਦੀ ਕਥਾ ਸੁਣਾਈ। ਕਿਸੇ ਪ੍ਰੇਮੀ ਆ ਕੇ ਉਹ ਭੁੱਖੇ ਲਾਲ ਗੁਰੂ ਦੇ ਪਿਆਰੇ ਗੱਡੀ ਵਿੱਚ ਚੜ੍ਹਾ ਕੇ ਭੇਜ ਰਹੇ ਨੇ ਅਟਕ ਜੇਲ੍ਹ ਨੂੰ, ਦਰਸ਼ਨ ਕਰ ਲਓ ਜਾ ਕੇ। ਉਹਨੇ ਜਾ ਕੇ ਦੱਸਿਆ, ਖਾਲਸਾ ਜੀ, ਸਾਡੇ ਭੁੱਖੇ ਭਾਈਆਂ ਨੂੰ, ਫੱਟੜਾਂ ਨੂੰ ਅਟਕ ਜੇਲ੍ਹ ਵਿੱਚ ਪਾਇਆ ਜਾ ਰਿਹਾ। ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤੇ ਗੱਡੀ ਲੰਘਣੀ ਹੈ ਇੱਥੋਂ ਦੀ ਹਸਨ ਅਬਦਾਲ ਸਟੇਸ਼ਨ ਥਾਣੀ, ਤੇ ਉਹਨਾਂ ਦੀ ਸੇਵਾ ਕਰ ਲਓ, ਫੱਟੜਾਂ ਦੀ ਮਰ੍ਹਮ ਪੱਟੀ ਕਰ ਲਓ। ਔਰ ਸਾਧ ਸੰਗਤ ਜਿਵੇਂ ਜਾ ਕੇ ਗੁਰੂ ਕੇ ਖਾਲਸੇ ਨੇ ਦੱਸਿਆ, ਆਪ ਜੀ ਦੀ ਸੇਵਾ ਵਿੱਚ ਜਗਰੂਪ ਸਿੰਘ ਪੰਡੋਰੀ, ਗੁਰਪ੍ਰੀਤ ਸਿੰਘ ਲੱਧਾ ਮੁੰਡਾ, ਦਾਸ ਜੋਗਾ ਸਿੰਘ ਕਾਲਾ ਗੁਰਾਇਆ, ਕਿਉਂ ਬੇਨਤੀ ਕਰਦੇ।
ਭੋਗ ਪਿਆ ਜਾਂ ਵਾਰ ਦਾ ਗਿਆਨੀ ਵੀ ਬੋਲੇ, ਜ਼ੁਲਮ ਗੁਰੂ ਕੇ ਬਾਗ ਦੇ ਸੰਗਤਾਂ ਵਿੱਚ ਫੋਲੇ, ਜ਼ੁਲਮ ਗੁਰੂ ਕੇ ਬਾਗ ਦੇ ਸੰਗਤਾਂ ਵਿੱਚ ਫੋਲੇ।
ਏ ਮਾਰੇ ਗੋਰਾ ਧਾੜਵੀ ਜਾਨਾਂ ਤੇ ਧਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਭੋਗ ਪਿਆ ਜਾਂ ਵਾਰ ਦਾ ਗਿਆਨੀ ਵੀ ਬੋਲੇ, ਦੁੱਖ ਗੁਰੂ ਕੇ, ਜ਼ੁਲਮ ਗੁਰੂ ਕੇ ਬਾਗ ਦੇ ਸੰਗਤਾਂ ਵਿੱਚ ਫੋਲੇ, ਜ਼ੁਲਮ ਗੁਰੂ ਕੇ ਬਾਗ ਦੇ ਸੰਗਤਾਂ ਵਿੱਚ ਫੋਲੇ।
ਏ ਮਾਰੇ ਗੋਰਾ ਧਾੜਵੀ ਜਾਨਾਂ ਤੇ ਧਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਪਤਾ ਨਹੀਂ ਕਦ ਹੋਣਗੇ ਤੇ ਨਾ ਹੀ ਮੇਲੇ, ਦਿਲ ਨੂੰ ਟੁੰਬਦੇ ਰਹਿਣਗੇ ਯਾਦਾਂ ਦੇ ਸਿੱਲੇ, ਦਿਲ ਨੂੰ ਟੁੰਬਦੇ ਰਹਿਣਗੇ ਯਾਦਾਂ ਦੇ ਸਿੱਲੇ।
ਦੂਰ ਵਤਨ ਤੋਂ ਜੀਵੇ ਨਾ ਜਿੰਦ ਚਾਰ ਦਿਹਾੜੇ, ਚਾਰ ਦਿਹਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਸੁਣਿਆ ਭੁੱਖੇ ਕਦੋਂ ਦੇ ਉਹਨਾਂ ਕੁਝ ਨਾ ਖਾਧਾ, ਰਾਜ ਨਸ਼ੇ ਵਿੱਚ ਕਰ ਰਿਹਾ ਗੋਰਾ ਨਿਤ ਵਾਧਾ, ਰਾਜ ਨਸ਼ੇ ਵਿੱਚ ਕਰ ਰਿਹਾ ਗੋਰਾ ਨਿਤ ਵਾਧਾ।
ਓ ਨਵੇਂ ਰੋਜ਼ ਹੀ ਪਾਵੰਦਾ ਨਿਤ ਨਵੇਂ ਪਵਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਆਪੋ ਵਿੱਚ ਦੀ ਪਾਰ ਤੇ ਆਪੋ ਵਿੱਚ ਦੀ ਪਾੜ ਤੇ ਵੀਰਾਂ ਨਾਲ ਵੀਰੇ, ਮਿੱਟੀ ਵਿੱਚ ਮਿਲਾ ਦਿੱਤੇ ਬਹੁ ਮੁੱਲੇ ਹੀਰੇ, ਮਿੱਟੀ ਵਿੱਚ ਮਿਲਾ ਦਿੱਤੇ ਬਹੁ ਮੁੱਲੇ ਹੀਰੇ।
ਓ ਖੇਡ ਤੱਕੇ ਪਿਆ ਜੱਗ ਦੀ ਘਰ ਸਾਡੇ ਸਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਦਖਲ ਦੇ ਰਿਹਾ ਧਰਮ ਵਿੱਚ ਜ਼ਾਲਮ ਹਤਿਆਰਾ, ਕਾਰਾ ਤੱਕ ਕੇ ਤੜਫਦਾ ਦਿਲ ਬਣ ਕੇ ਪਾਰਾ, ਹੋ ਕਾਰਾ ਤੱਕ ਕੇ ਤੜਫਦਾ ਦਿਲ ਬਣ ਕੇ ਪਾਰਾ।
ਏ ਸੁਖੀ ਝੁੱਗੇ ਬਸਦੇ ਬੇਗਿਣਤ ਉਜਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ। ਸੁਖੀ ਝੁੱਗੇ ਵਸਦੇ ਬੇਗਿਣਤ ਉਜਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਪਈਆਂ ਡਾਂਗਾਂ ਮਾਰ ਮਾਰ ਹੱਥ ਗੋਡੇ ਤੋੜੇ, ਫੇਰ ਦੁੜਾਏ ਛਾਤੀਆਂ ਦੇ ਉੱਪਰ ਘੋੜੇ, ਹੋ ਫੇਰ ਦੁੜਾਏ ਛਾਤੀਆਂ ਦੇ ਉੱਪਰ ਘੋੜੇ।
ਓ ਭੂਤ ਜ਼ੁਲਮ ਦੇ ਗੱਭਰੂ ਫੜ ਫੜ ਕੇ ਦਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ, ਹਾਂ ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਹੋਰ ਕੀ ਬਹੁਤੇ ਫੋਲਣੇ ਦੁੱਖਾਂ ਦੇ ਸਾਕੇ, ਆਰੇ ਗੱਡੀ ਅਟਕ ਦੀ ਜਰਨੈਲ ਲੜਾਕੇ, ਆਰੇ ਗੱਡੀ ਅਟਕ ਦੀ ਜਰਨੈਲ ਲੜਾਕੇ।
ਓ ਭੁੱਖੜ ਭਾਣੇ ਵੈਰੀਆਂ, ਓ ਭੁੱਖੜ ਭਾਣੇ ਵੈਰੀਆਂ ਫੜ ਰੱਲੇ ਚਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾਰੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਚੱਲੋ ਚੱਲ ਕੇ ਕਰ ਲਈਏ ਭਾਈਆਂ ਦੀ ਸੇਵਾ, ਦੂਰ ਵਤਨ ਤੋਂ ਜਾ ਰਹੇ ਰਾਹੀਆਂ ਦੀ ਸੇਵਾ, ਦੂਰ ਵਤਨ ਤੋਂ ਜਾ ਰਹੇ ਰਾਹੀਆਂ ਦੀ ਸੇਵਾ।
ਓ ਪੈਂਦਾ ਗੁਰੂ ਘਰ ਜਾਣ ਤੋਂ ਗੋਰਾ ਕਿਉਂ ਗੋਰਾ ਕਿਉਂ ਤਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ, ਬੱਧੇ ਜਾ ਰਹੇ ਅਟਕ ਨੂੰ ਆਜ਼ਾਦੀ ਦੇ ਲਾੜੇ।
ਮੇਰੇ ਬਹੁਤ ਹੀ ਸਤਿਕਾਰ।